ਨਿਊਜ਼ੀਲੈਂਡ ਦੇ ਓਕਲੈਂਡ ਦੇ ਵਿੱਚ ਅੱਜ Diljit ਦੋਸਾਂਝ ਦਾ ਲਾਈਵ ਕੰਸਰਟ ਸੀ ਅਤੇ Diljit ਦੋਸਾਂਝ ਨੇ Punjab university ਦੀ ਇਸ ਸ਼ੇਰਨੀ ਧੀ ਬਾਰੇ ਚਰਚਾ ਕੀਤੀ, ਕਿਹਾ ਵੀ ਉਹ ਤੁਸੀਂ ਕੁੜੀ ਦੀ ਵਾਇਰਲ ਵੀਡੀਓ ਦੇਖੀ ਆ ਜਿਹੜੀ ਕਹਿੰਦੀ ਆ Baah chad meri, ਤਾਂ Diljit ਦੋਸਾਂਝ ਨੇ ਤਾਰੀਫ ਕੀਤੀ, ਕਿਹਾ ਵੀ ਪੰਜਾਬ ਦੀ ਉਸ ਸ਼ੇਰਨੀ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ ਅਤੇ Punjab university ਪੰਜਾਬ ਦੀ ਆ ਅਤੇ ਕੁੜੀਆਂ ਨੇ ਮੋਰਚਾ ਫਤਿਹ ਕਰ ਲਿਆ।
ਤੁਸੀਂ ਦੇਖੀ Punjab university ਜਿਹੜੀ ਇੰਨੀ ਹਿੰਦੀ ਹੁੰਦੀ ਹੈ, ਤੁਹਾਨੂੰ ਸਮਝ ਆਉਂਦੀ? ਤੇ ਸਾਡੇ ਸਾਰਿਆਂ ਦਾ ਇਹੀ ਸੰਦੇਸ਼ ਹੈ, Punjab university ਪੰਜਾਬ ਕੋਲ ਚਾਹੀਦੀ ਹੈ, ਅਸੀਂ ਇਸ ਅਸੀਂ ਜਿੱਥੇ ਵੀ ਆਪਣਾ ਕੰਮ ਕਰਦੇ ਪਏ ਉਹਨਾਂ ਦੇ ਨਾਲ, ਉਹ ਆਪਣਾ ਕੰਮ ਕਰਦੇ ਪਏ, ਅਸੀਂ ਆਪਣਾ ਕੰਮ ਕਰਦੇ ਪਏ। ਜਿਹੜੀ ਚੀਜ਼ ਪੰਜਾਬ ਦੀ ਉਹ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਤੇ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ, ਉਹਨਾਂ ਕੁੜੀਆਂ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਵੱਲੋਂ। Thank you so much. ਕਿੱਥੇ ਸੀ?
ਤਾਂ ਤੁਸੀਂ ਦੇਖ ਹੀ ਲਿਆ Diljit ਦੋਸਾਂਝ ਨੇ ਕੀ ਕਿਹਾ ਕਿ Punjab university ਪੰਜਾਬ ਦੀ ਹੈ ਤੇ ਪੰਜਾਬ ਦੇ ਵਿੱਚ ਹੀ ਰਹਿਣੀ ਚਾਹੀਦੀ ਹੈ ਤੇ ਜਿਹੜੀ ਕੁੜੀਆਂ ਨੇ ਹੌਸਲਾ ਦਿਖਾਇਆ ਉਹਨਾਂ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ। Diljit ਦੋਸਾਂਝ ਨੇ ਤਾਰੀਫ ਕਰ ਦਿੱਤੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ।